ਵਰਤਦਾ, ਕੂੜਿਆਰਾਂ ਚਿੱਤ ਉਦਾਸ। ਓਏ ਵਲ ਛਲ ਕਰ ਚਤ ਕੱਢਦੇ, ਫਿਰ ਜਾਏ ਬਹਿ ਕੂੜਿਆਰਾਂ ਪਾਸ। ਵਿੱਚ ਸੱਚੇ ਕੂੜ ਨਾ ਗੱਡਈ, ਮਨ ਵੇਖੋ ਕੋ ਨਿਰਜਾਸ। ਕੂੜਿਆਰ ਕੂੜਿਆਰੀ ਜਾਏ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਹੈ, ਤੇਹਾ ਹਉ ਕਰੀ ਵਖਿਆਨ। ਵਾਹਿਗੁਰੂ ਜੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਹੈ, ਤੇਹਾ ਹਉ ਕਰੀ ਵਖਿਆਨ। ਸਾਹਿਬ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਭਗਤੋਂ ਕੀ ਆਤਮਾ, ਗੁਰਸਿੱਖਾਂ ਦਾ ਆਚਾਰ ਵਿਹਾਰ ਕਰਦਾਰ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹੋਂਦ ਦਾ ਅਹਿਸਾਸ ਆਪਣੇ ਹਿਰਦਿਆਂ ਅੰਦਰ ਮਹਿਸੂਸ ਕਰਦੇ ਹੋਏ, ਕਿਵ ਸਚਿਆਰਾ ਹੋਈਐ ਬ੍ਰਹਮੰਡੀ ਇਕੱਤਰਤਾ ਦੇ ਵਿੱਚ ਹਾਜ਼ਰ ਸਤਸੰਗੀ ਜਨੋ, ਅੱਜ ਸਾਡਾ ਵਿਚਾਰ ਦਾ ਵਿਸ਼ਾ ਹੈ ਸਰਬ ਲੋਹ ਬਿਬੇਕ। ਸਭ ਤੋਂ ਪਹਿਲਾਂ ਤਾਂ ਸਾਨੂੰ ਇਸ ਗੱਲ ਲਈ ਦ੍ਰਿੜਤਾ ਕਰ ਲੈਣੀ ਚਾਹੀਦੀ ਹੈ ਵੀ ਸਰਬ ਲੋਹ ਦੀ ਮਰਿਆਦਾ ਜਿਹੜੀ ਹੈ ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ, ਜਦੋਂ ਕੋਈ ਗੱਲ ਸਾਡੇ ਵਿਚਾਰ ਵਿੱਚ ਆਉਂਦੀ ਹੈ, ਵਿਚਾਰ ਤੋਂ ਬਾਅਦ ਉਹ ਆਚਾਰ ਬਣਦੀ ਹੈ, ਵਿਵਹਾਰ ਵਿੱਚ ਆਉਂਦੀ ਹੈ।
ਸਰਬ ਲੋਹ ਬਾਰੇ ਬਹੁਤ ਘੱਟ ਵਿਚਾਰ ਆ ਜਿਹੜੀ ਉਹ ਕੀਤੀ ਜਾਂਦੀ ਹੈ। ਕਥਾਵਾਚਕਾਂ ਵੱਲੋਂ, ਵੱਡੇ ਵੱਡੇ ਜਿਹੜੇ ਕਥਾਵਾਚਕ ਨੇ, ਉਹ ਵੀ ਇਸ ਵਿਸ਼ੇ ਤੇ ਚੁੱਪ ਹਨ। ਪਰ ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਸਾਨੂੰ ਸਤਿਗੁਰੂ ਪਿਆਰੇ ਜੀ ਦਾ ਹੁਕਮ ਹੈ, ਮਨਮੁਖ ਮੈਲ ਨਾ ਉਤਰੈ, ਜਿਚਰ ਗੁਰ ਸ਼ਬਦ ਨਾ ਕਰੇ ਪਿਆਰ। ਜਿੰਨਾ ਚਿਰ ਗੁਰੂ ਦੇ ਸ਼ਬਦ ਨਾਲ ਪਿਆਰ ਨਹੀਂ ਬਣਦਾ, ਓਨਾ ਚਿਰ ਮਨਮੁਖਤਾਈ ਦੀ ਮੈਲ ਨਹੀਂ ਲਹਿੰਦੀ। ਆਪਾਂ ਸਭ ਤੋਂ ਪਹਿਲੀ ਉਦਾਹਰਨ ਸਾਰੇ ਗੁਰਸਿੱਖ ਪਿਆਰੇ ਲਿਖ ਲਓ ਵੀ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਕੇਸਾਂ ਨਾਲ ਪਿਆਰ ਜਤਾਇਆ ਤਾਂ ਕੇਸਗੜ੍ਹ ਨਾਮ ਰੱਖਿਆ, ਕਿਲ੍ਹੇ ਦਾ ਨਾਮ ਰੱਖਿਆ ਕੇਸਗੜ੍ਹ। ਕੇਸਗੜ੍ਹ ਕੇਸਾਂ ਦੀ ਪਿਆਰ ਦੀ ਮਹਾਨਤਾ ਨੂੰ ਪ੍ਰਗਟ ਕਰਦਾ ਹੈ। ਆਪ ਜੀ ਲਿਖ ਲਓ, ਕੇਸਗੜ੍ਹ ਕੇਸਾਂ ਦੀ ਮਹਾਨਤਾ ਨੂੰ ਪ੍ਰਗਟ ਕਰਦਾ ਹੈ। ਗੁਰੂ ਜੀ ਦਾ ਕੇਸਾਂ ਨਾਲ ਪਿਆਰ ਪ੍ਰਗਟ ਕਰਦਾ ਹੈ। 2 ਨੰਬਰ ਤੇ ਲਿਖੋ, ਲੋਹਗੜ੍ਹ ਲੋਹੇ ਦੀ ਮਹਾਨਤਾ ਨੂੰ ਪ੍ਰਗਟ ਕਰਦਾ ਹੈ। ਗੁਰੂ ਜੀ ਦਾ ਲੋਹੇ ਨਾਲ ਪਿਆਰ ਪ੍ਰਗਟ ਕਰਦਾ ਹੈ। ਲੋਹਗੜ੍ਹ। ਤਾਂ ਲੋਹਗੜ੍ਹ ਦੇ ਕਿਲ੍ਹੇ ਦੇ ਵਿੱਚ ਲੋਹੇ ਦੇ ਬਰਤਨ ਤੇ ਲੋਹੇ ਦੇ ਸ਼ਸਤਰ ਤਿਆਰ ਕੀਤੇ ਗਏ, ਤਿਆਰ ਕੀਤੇ ਜਾਂਦੇ ਸਨ। ਸਾਡੇ ਕੋਲੇ ਸ਼ਸਤਰ ਵੀ ਲੋਹੇ ਦੇ ਤੇ ਸਾਡੇ ਕੋਲੇ ਬਰਤਨ ਵੀ ਲੋਹੇ ਦੇ। ਇਹ ਸਾਡੀ ਮੁੱਢ ਕਦੀਮੀ ਮਰਿਆਦਾ ਹੈ ਜੋ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਨੇ ਆਰੰਭ ਕੀਤੀ। ਗੁਰਸਿੱਖੀ ਦੀ ਜਿੰਨੀ ਮਰਿਆਦਾ ਹੈ, ਉਹਨੂੰ ਆਰੰਭ ਕਰਨ ਵਾਲੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ। ਲਿਖ ਲਓ ਸਾਰੇ ਗੁਰਸਿੱਖ ਪਿਆਰੇ। ਬਹੁਤ ਵਾਰੀ ਸਾਡੇ ਮਨ ਦੇ ਵਿੱਚ ਬਹੁਤ ਵੱਡਾ ਇੱਕ ਭਰਮ ਪਾਲ ਦਿੱਤਾ ਗਿਆ ਵੀ ਇਹ ਮਰਿਆਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼ੁਰੂ ਕੀਤੀ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜਿਹੜੇ ਗੁਰਸਿੱਖ ਪਿਆਰਿਆਂ ਨੇ ਸਹਿਜ ਪਾਠ ਨਹੀਂ ਕੀਤਾ, ਜਿਨ੍ਹਾਂ ਦਾ ਬਾਣੀ ਨਾਲ ਅਜੇ ਤੱਕ ਪਿਆਰ ਨਹੀਂ ਬਣਿਆ, ਉਹਨਾਂ ਨੂੰ ਇਸ ਤਰ੍ਹਾਂ ਲੱਗੇਗਾ ਵੀ ਇਹ ਪੰਕਤੀਆਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਨੇ, ਕਿਉਂਕਿ ਬਣਾਉਣ ਵਾਲਿਆਂ ਨੇ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਦੀਆਂ ਤਸਵੀਰਾਂ ਅਜਿਹੀਆਂ ਬਣਾਈਆਂ ਜਿੱਥੋਂ ਇਹ ਗੱਲ ਪ੍ਰਗਟ ਹੁੰਦੀ ਆ ਵੀ ਕਲਗੀਧਰ ਦਸ਼ਮੇਸ਼ ਪਿਤਾ ਸੀਸ ਮੰਗਦੇ ਨੇ, ਜਦ ਕਿ ਬਾਣੀ ਦੇ ਪਿਆਰ ਅੰਦਰੋਂ ਆਪ ਸਰਬੱਤ ਗੁਰੂ ਕੇ ਲਾਲ ਗੁਰਸਿੱਖ ਪਿਆਰੇ ਜਿਹੜੇ ਬਾਣੀ ਪੜ੍ਹਨ ਵਾਲੇ ਨੇ, ਉਹ ਇਸ ਗੱਲ ਨੂੰ ਸਮਝਦੇ ਨੇ ਵੀ ਸੀਸ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਮੰਗਦੇ ਨੇ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਵੀ ਮੰਗਦੇ ਨੇ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੈ ਪਾਈਐ ਦੀ ਜਦੋਂ ਗੱਲ ਆਉਂਦੀ ਹੈ, ਜਦੋਂ ਗੁਰੂ ਅਮਰਦਾਸ ਮਹਾਰਾਜ ਸੱਚਾ ਪਾਤਸ਼ਾਹ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਕਹਿੰਦੇ ਆ ਵੀ ਸੌਂਪ ਸੀਸ ਤੇ ਆਪਣਾ ਸਿਰ ਆ ਜਿਹੜਾ ਉਹ ਗੁਰੂ ਦੇ ਅੱਗੇ ਅਰਪਣ ਕਰ, ਤਾਂ ਸਤਿਗੁਰੂ ਪਿਆਰੇ ਦੇ ਪਿਆਰ ਅੰਦਰ ਸਤਿਗੁਰ ਆਗੈ ਸੀਸ ਭੇਂਟ ਦਿਓ ਜੇ ਸਤਿਗੁਰ ਸਾਚੈ ਭਾਵੈ। ਸੱਚੇ ਸਤਿਗੁਰੂ ਦੇ ਅੱਗੇ ਆਪਣਾ ਸਿਰ ਭੇਂਟ ਰੱਖੋ। ਇਹ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਬਚਨ ਨਹੀਂ ਹਨ। ਤਾਂ ਸਤਿਗੁਰੂ ਪਿਆਰੇ ਦੇ ਭੈ ਅੰਦਰ ਅਸੀਂ ਸਭ ਤੋਂ ਪਹਿਲਾਂ ਇਸ ਗੱਲ ਨੂੰ ਸਮਝ ਲਿਆ ਵੀ ਜਿੰਨੀ ਵੀ ਗੁਰਸਿੱਖੀ ਦੀ ਮਰਿਆਦਾ ਅੱਜ ਅਸੀਂ ਦੇਖ ਰਹੇ ਹਾਂ, ਅੱਜ ਅਸੀਂ ਨਿਭਾ ਰਹੇ ਹਾਂ, ਇਹ ਸਾਰੀ ਮਰਿਆਦਾ ਨੂੰ ਆਰੰਭ ਕਰਨ ਵਾਲੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਹਨ। ਸਾਰੇ ਗੁਰਸਿੱਖ ਪਿਆਰੇ ਲਿਖ ਲਓ, ਉਕਾਈ ਨਹੀਂ ਕਰਨੀ ਕਦੇ ਵੀ। ਗੁਰੂ ਨਾਨਕ ਸਾਹਿਬ ਤੇ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਦੇ ਵਿੱਚ ਭੇਦ ਨਹੀਂ ਕਰਨਾ। ਜੋ ਤੋਹਾ ਜੁਗਤ ਸਾਇ ਸੈ ਕਾਇਆ ਫੇਰ ਪਲਟੀਐ। ਗੁਰੂ ਨਾਨਕ ਸਾਹਿਬ ਜੀ ਨੇ 10 ਜਾਮੇ ਧਾਰਨ ਕੀਤੇ ਨੇ, 10 ਮਨੁੱਖੀ ਜਾਮਿਆਂ ਦੇ ਵਿੱਚ ਜੋਤ ਪ੍ਰਗਟ ਹੋਈ ਹੈ। ਜੋ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਉਸ ਜੋਤ ਦਾ, ਪਹਿਲੀ ਜੋਤ ਦਾ ਨਾਮ ਗੁਰੂ ਨਾਨਕ ਸਾਹਿਬ ਹੈ। ਜਦੋਂ ਉਹ ਜੋਤ ਦੂਜੇ ਸਰੀਰ ਵਿੱਚ ਪ੍ਰਵੇਸ਼ ਕਰਦੀ ਹੈ, ਉਸ ਸਰੀਰ ਦਾ ਨਾਮ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਹੈ। ਜਦੋਂ ਉਹ ਜੋਤ ਦਸਵੇਂ ਪਾਤਸ਼ਾਹ ਧੰਨ ਕਲਗੀਧਰ ਚੋਜੀ ਪ੍ਰੀਤਮ ਦੇ ਅੰਦਰ ਪ੍ਰਵੇਸ਼ ਕਰਦੀ ਹੈ ਤਾਂ ਨਾਮ ਗੁਰੂ ਗੋਬਿੰਦ ਰਾਏ ਪਹਿਲਾਂ, ਫਿਰ ਗੁਰੂ ਗੋਬਿੰਦ ਸਿੰਘ ਪਿਆ। ਆਓ ਹੁਣ ਆਪਾਂ ਸਰਬ ਲੋਹ ਵਿਵੇਕ ਦੀ ਰਹਿਤ ਤੇ ਆਈਏ। ਆਪਾਂ ਅੱਜ ਇੱਕ ਰਹਿਤ ਦੇ ਪ੍ਰਗਟਾਵੇ ਦੀ ਗੱਲ ਕਰਨੀ ਹੈ। ਜਦੋਂ ਅਸੀਂ ਪੰਜਾਂ ਪਿਆਰਿਆਂ ਅੱਗੇ ਪੇਸ਼ ਹੁੰਦੇ ਹਾਂ ਅੰਮ੍ਰਿਤ ਛਕਣ ਵਾਸਤੇ, ਜੋ ਕਿ ਗੁਰਸਿੱਖੀ ਦਾ ਸਭ ਤੋਂ ਪਹਿਲਾ ਅਹਿਮ ਕਾਰਜ ਹੈ, ਗੁਰਸਿੱਖੀ ਦਾ ਪਹਿਲਾ ਸਰੰਜਾਮ ਹੈ। ਅਸੀਂ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਨਾਨਕ ਦੇ ਘਰ ਵਿੱਚ, ਗੁਰੂ ਨਾਨਕ ਦੀ ਸਿੱਖੀ ਦੇ ਵਿੱਚ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਿੱਖੀ ਦੇ ਸਕੂਲ ਵਿੱਚ ਦਾਖਲ ਹੁੰਦੇ ਹਾਂ।
ਇਹ ਉਹ ਕਾਨੂੰਨੀ ਪ੍ਰਕਿਰਿਆ ਹੈ ਜਿਸ ਨਾਲ ਅਸੀਂ ਗੁਰੂ ਦੀ ਗੋਦ ਪੈਂਦੇ ਹਾਂ। ਸਤਿਗੁਰੂ ਪਿਆਰਾ ਸਾਨੂੰ ਆਪਣੀ ਗੋਦ ਪਾਉਂਦਾ ਹੈ। ਇਸ ਬਚਨ ਨੂੰ ਲਿਖ ਲਓ ਸਾਰੇ ਗੁਰਸਿੱਖ ਪਿਆਰੇ। ਖੰਡੇ ਬਾਟੇ ਦੀ ਪਹੁਲ ਛਕਣਾ ਸਿੱਖੀ ਵਿੱਚ ਦਾਖਲਾ ਲੈਣਾ ਹੈ। ਖੰਡੇ ਬਾਟੇ ਦੀ ਪਹੁਲ ਛਕਣਾ ਗੁਰੂ ਦੀ ਗੋਦ ਪੈਣਾ ਹੈ। ਅਸੀਂ ਗੁਰੂ ਦੀ ਗੋਦ ਪੈਂਦੇ ਹਾਂ। ਅਸੀਂ ਸਤਿਗੁਰੂ ਪਿਆਰੇ ਜੀ ਦੇ ਕਾਨੂੰਨੀ ਵਾਰਸ ਬਣਦੇ ਹਾਂ। ਤਾਂ ਸਤਿਗੁਰੂ ਪਿਆਰੇ ਦੇ ਭੈ ਅੰਦਰ ਪੰਜ ਪਿਆਰੇ ਸਾਹਿਬਾਨ ਸਰਬ ਲੋਹ ਦਾ ਬਾਟਾ, ਸਰਬ ਲੋਹ ਦਾ ਖੰਡਾ। ਉੱਥੇ ਆਪਾਂ ਸਾਰੇ ਜਾਣੇ ਦੇਖਦੇ ਹਾਂ ਵੀ ਇੱਥੇ ਪੰਜ ਪਿਆਰੇ ਸਾਹਿਬਾਨ ਗੁਰੂ ਰੂਪ ਹੋ ਕੇ ਸਜ ਕੇ ਬੈਠੇ ਹੁੰਦੇ ਨੇ। ਉੱਥੇ ਉਹਨਾਂ ਦੇ ਵਿਚਕਾਰ ਸਰਬ ਲੋਹ ਦਾ ਬਾਟਾ ਤੇ ਸਰਬ ਲੋਹ ਦਾ ਖੰਡਾ ਪਿਆ ਹੁੰਦਾ ਹੈ। ਦੂਜੇ ਪਾਸੇ ਆਪਾਂ ਦੇਖਦੇ ਹਾਂ ਬਈ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਸਤਿਗੁਰੂ ਪਿਆਰੇ ਜੀ ਦੇ ਸਨਮੁਖ ਹਾਜ਼ਰ ਹੋਈ। ਉਹ ਕੜਾਹੀ ਜਿਹੜੀ ਬਣਾਈ ਗਈ, ਜਿਸ ਭਾਂਡੇ ਦੇ ਵਿੱਚ ਕੜਾਹ ਪ੍ਰਸ਼ਾਦ ਨੂੰ ਸਜਾ ਕੇ ਸਤਿਗੁਰੂ ਪਿਆਰੇ ਜੀ ਦੀ ਹਜ਼ੂਰੀ ਵਿੱਚ ਰੱਖਿਆ ਗਿਆ, ਉਹ ਸਰਬ ਲੋਹ ਦਾ ਹੈ। ਤਾਂ ਹੁਣ ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਤਿਆਰ ਕਰਦੇ ਨੇ, ਪਹੁਲ ਤਿਆਰ ਹੁੰਦੀ ਹੈ, ਖੰਡੇ ਬਾਟੇ ਦੀ ਪਹੁਲ ਕਿਹਾ ਜਾਂਦਾ ਹੈ ਇਸ ਨੂੰ। ਅੰਮ੍ਰਿਤ ਤਿਆਰ ਹੁੰਦਾ ਹੈ ਖੰਡੇ ਬਾਟੇ ਦੇ ਨਾਲ, ਉਹਦੇ ਵਿੱਚ ਬਾਣੀ ਪੜ੍ਹ ਕੇ। ਤਾਂ ਸਾਰੇ ਗੁਰਸਿੱਖ ਪਿਆਰੇ ਲਿਖੋ ਵੀ ਅੰਮ੍ਰਿਤ ਸਿਰਫ ਸਰਬ ਲੋਹ ਦੇ ਬਾਟੇ ਵਿੱਚ ਤਿਆਰ ਹੋ ਸਕਦਾ ਹੈ, ਹੋਰ ਕਿਸੇ ਧਾਤ ਵਿੱਚ ਨਹੀਂ। ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਇਹ ਬਚਨ ਲਿਖੋ, ਸਰਬੱਤ ਗੁਰੂ ਕੇ ਲਾਲ ਗੁਰਸਿੱਖ ਪਿਆਰੇ, ਅੰਮ੍ਰਿਤ ਸਰਬ ਲੋਹ ਦੇ ਬਾਟੇ ਵਿੱਚ ਹੀ ਤਿਆਰ ਹੋ ਸਕਦਾ ਹੈ, ਹੋਰ ਕਿਸੇ ਧਾਤ ਵਿੱਚ ਨਹੀਂ। ਤਾਂ ਹੁਣ ਸਰਬ ਲੋਹ ਦੇ ਬਾਟੇ ਵਿੱਚ ਪਾਣੀ ਪਾਇਆ ਗਿਆ, ਫਿਰ ਗੁਰਸਿੱਖ ਪਿਆਰਿਆਂ ਨੇ ਉਹਦੇ ਵਿੱਚ ਪਤਾਸੇ ਪਾਏ ਤੇ ਫਿਰ ਪੰਜਾਂ ਪਿਆਰਿਆਂ ਨੇ, ਇੱਕ ਇੱਕ ਪਿਆਰੇ ਨੇ ਖੰਡਾ ਫੜ ਕੇ ਇੱਕ ਇੱਕ ਬਾਣੀ ਦਾ ਪਾਠ ਕੀਤਾ। ਪੰਜ ਪਿਆਰਿਆਂ ਨੇ ਪੰਜ ਬਾਣੀਆਂ ਦਾ ਪਾਠ ਕੀਤਾ ਤੇ ਫਿਰ ਅਰਦਾਸ ਕੀਤੀ। ਤਾਂ ਉਹ ਜਿਹੜਾ ਜਲ ਸਰਬ ਲੋਹ ਦੇ ਬਾਟੇ ਵਿੱਚ, ਉਹਦੇ ਵਿੱਚ ਕੀ ਸੀ? ਸਰਬ ਲੋਹ ਦਾ ਬਾਟਾ ਸੀ। ਸਰਬ ਲੋਹ ਦੇ ਬਾਟੇ ਵਿੱਚ ਪਾਣੀ ਪਾਇਆ ਗਿਆ ਸੀ, ਪਾਣੀ ਵਿੱਚ ਪਤਾਸੇ ਸੀ।
ਖੰਡੇ ਨਾਲ ਉਸ ਨੂੰ ਹਿਲਾਇਆ ਗਿਆ ਅਤੇ ਬਾਣੀ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਜੋ ਅੰਮ੍ਰਿਤ ਬਾਣੀ ਹੈ, ਜੋ ਪਹਿਲਾਂ ਹੀ ਅੰਮ੍ਰਿਤ ਹੈ ਬਾਣੀ, ਉਹ ਬਾਣੀ ਪਾਣੀ ਦੇ ਵਿੱਚ ਪ੍ਰਵੇਸ਼ ਕਰਦੀ ਹੈ ਤਾਂ ਅੰਮ੍ਰਿਤ ਬਣਦਾ ਹੈ। ਹੁਣ ਸਾਰੇ ਗੁਰਸਿੱਖ ਪਿਆਰੇ ਲਿਖ ਲਓ ਵੀ ਅੰਮ੍ਰਿਤ ਸਿਰਫ ਸਰਬ ਲੋਹ ਦੇ ਵਿੱਚ ਹੀ ਬਣ ਸਕਦਾ ਹੈ, ਹੋਰ ਕਿਸੇ ਧਾਤ ਵਿੱਚ ਅੰਮ੍ਰਿਤ ਤਿਆਰ ਨਹੀਂ ਹੋ ਸਕਦਾ। ਹੁਣ ਗੁਰਸਿੱਖ ਦੇ ਘਰ ਦੀ ਰਸੋਈ ਤੇ ਜੇ ਅੰਮ੍ਰਿਤ ਸਰਬ ਲੋਹ ਦੇ ਵਿੱਚ ਹੀ ਤਿਆਰ ਹੋਣਾ ਹੈ, ਤਾਂ ਜੈ ਪ੍ਰਸਾਦ 36 ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਜਿਹਦੀ ਕਿਰਪਾ ਦੇ ਨਾਲ ਤੂੰ 36 ਪ੍ਰਕਾਰ ਦੇ ਭੋਜਨ ਛਕਦਾ ਹੈ, ਉਸ ਪਿਆਰੇ ਦੀ ਰਹਿਤ ਨੂੰ ਮਨ ਵਿੱਚ ਧਾਰਨ ਕਰ। ਤਿਸ ਠਾਕੁਰ ਕੋ ਰਖ ਮਨ ਮਾਹੇ, ਉਸ ਪਿਆਰੇ ਦੀ ਰਹਿਤ ਨੂੰ ਆਪਣੀ ਸੁਰਤ ਵਿੱਚ ਰੱਖੀਂ, ਉਸ ਰਹਿਤ ਨੂੰ ਧਿਆਨ ਵਿੱਚ ਰੱਖੀਂ। ਤਾਂ ਗੁਰਸਿੱਖ ਦੀ ਰਸੋਈ ਵਿੱਚ ਕੋਈ ਹੋਰ ਧਾਤ ਦਾ ਭਾਂਡਾ ਨਹੀਂ ਆ ਸਕਦਾ। ਜਿਹੜਾ ਖਾਣਾ ਗੁਰਸਿੱਖ ਨੇ ਤਿਆਰ ਕਰਨਾ ਹੈ, ਭੋਜਨ ਪਕਾਉਣਾ ਹੈ, ਉਹ ਸਰਬ ਲੋਹ ਦੇ ਵਿੱਚ ਬਣਿਆ ਭੋਜਨ ਹੀ ਅੰਮ੍ਰਿਤ ਬਣਦਾ ਹੈ। ਹੋਰ ਕਿਸੇ ਧਾਤ ਵਿੱਚ ਬਣਾਇਆ ਗਿਆ ਭੋਜਨ ਅੰਮ੍ਰਿਤ ਨਹੀਂ ਬਣਦਾ। ਲਿਖ ਲਓ ਸਰਬੱਤ ਗੁਰੂ ਕੇ ਲਾਲ ਗੁਰਸਿੱਖ ਪਿਆਰੇ, ਜੋ ਤੁਸੀਂ ਭੋਜਨ ਪਕਾਉਣਾ ਹੈ ਉਹ ਸਰਬ ਲੋਹ ਦੇ ਬਾਟੇ ਦੇ ਵਿੱਚ, ਤੇ ਜਦੋਂ ਪਕਾਉਣਾ ਹੈ ਉਦੋਂ ਬਾਣੀ ਪੜ੍ਹਨੀ ਹੈ। ਦੇਖੋ, ਦੋ ਚੀਜ਼ਾਂ ਦਾ ਸੁਮੇਲ ਹੋਣਾ ਹੈ, ਇੱਕ ਮੂਲ ਧਾਤ, ਇੱਕ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਇੱਕ ਸਾਡਾ ਮੂਲ ਜੋ ਸਾਡਾ ਮੂਲ ਬਾਣੀ ਹੈ, ਜੋ ਆਦਿ ਸੱਚ ਹੈ, ਜੁਗਾਦਿ ਸੱਚ ਹੈ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਹੈ। ਇਹ ਸ਼ਲੋਕ ਬਾਣੀ ਦੇ ਲਈ ਹੈ, ਸਮੁੱਚੀ ਬਾਣੀ ਦੇ ਲਈ, ਸਾਰੀ ਬਾਣੀ ਦੇ ਲਈ। ਜਿਵੇਂ ਜਪ ਬਾਣੀ ਦਾ ਸਿਰਲੇਖ ਸਾਰੀ ਬਾਣੀ ਦੇ ਲਈ ਹੈ, ਇਸੇ ਤਰ੍ਹਾਂ ਜਿਹੜਾ ਪਹਿਲਾ ਸ਼ਲੋਕ ਸਤਿਗੁਰੂ ਪਿਆਰੇ ਜੀ ਨੇ ਉਚਾਰਨ ਕੀਤਾ ਹੋਇਆ ਹੈ, ਇਹ ਸ਼ਲੋਕ ਵੀ ਸਾਰੀ ਬਾਣੀ ਦੇ ਲਈ ਹੈ। ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਹੁਣ ਆਓ, ਇਸ ਗੱਲ ਦੀ ਆਪਾਂ ਨੂੰ ਸਮਝ ਪੈ ਗਈ ਵੀ ਸਾਡੀ ਰਸੋਈ ਦੇ ਵਿੱਚ ਵੀ ਕੋਈ ਹੋਰ ਧਾਤ ਨਹੀਂ ਆ ਸਕਦੀ। ਸਰਬ ਲੋਹ ਤੋਂ ਬਿਨਾਂ ਕਿਸੇ ਹੋਰ ਧਾਤ ਵਿੱਚ ਬਣਾਇਆ ਗਿਆ ਖਾਣਾ ਅੰਮ੍ਰਿਤ ਨਹੀਂ ਬਣਦਾ। ਇਹ ਗੱਲ ਸਾਨੂੰ ਪੰਜਾਂ ਪਿਆਰਿਆਂ ਵੱਲੋਂ, ਜਦੋਂ ਪੰਜ ਪਿਆਰੇ ਸਾਹਿਬਾਨ ਖੰਡੇ ਬਾਟੇ ਦੀ ਪੌਲ ਤਿਆਰ ਕਰਦੇ ਨੇ, ਸਰਬ ਲੋਹ ਦੇ ਵਿੱਚ ਤਿਆਰ ਕਰਦੇ ਨੇ, ਤਾਂ ਇੱਥੋਂ ਗੱਲ ਇਹ ਸਾਨੂੰ ਸਿੱਧ ਹੋ ਗਈ, ਸਪਸ਼ਟ ਹੋ ਗਈ ਬਈ ਖਾਣਾ ਜਿਹੜਾ ਹੈ ਉਹ ਅਸੀਂ ਸਰਬ ਲੋਹ ਦੇ ਵਿੱਚ ਬਣਾਉਣਾ ਹੈ।
ਬਹੁਤ ਗੁਰਸਿੱਖ ਪਿਆਰੇ ਤੁਹਾਨੂੰ ਇਸ ਦੇ ਪਰਥਾਏ ਬਹੁਤ ਤਰਕ ਵੀ ਦੇ ਦੇਣਗੇ ਵੀ ਕਿਉਂਕਿ ਲੋਹਾ ਜਿਹੜਾ ਹੈ ਉਹ ਸਾਡੇ ਸਰੀਰ ਦੀ ਲੋੜ ਹੈ। ਅੱਜ ਤਾਂ ਬਹੁਤ ਸਾਰੇ ਜਿਹੜੇ ਗੁਰਸਿੱਖ ਨਹੀਂ ਵੀ ਹਨ, ਮਨਮੁਖ ਲੋਕ ਵੀ ਨੇ ਜਿਹੜੇ, ਉਹ ਵੀ ਇਸ ਗੱਲ ਨੂੰ ਸਮਝਣ ਲੱਗ, ਉਹ ਵੀ ਲੋਹੇ ਦੀ ਮਹਾਨਤਾ ਨੂੰ ਸਮਝਣ ਲੱਗ ਪਏ। ਤੇ ਸਾਡੇ ਕੋਲੋਂ ਬਹੁਤ ਸਾਰੇ ਜਿਹੜੇ ਸਿੱਖ ਨਹੀਂ ਹਨ ਉਹ ਬਾਟੇ ਮੰਗਦੇ ਆ। ਉਹ ਕਹਿੰਦੇ ਆ, ਵੀਰ ਜੀ ਸਾਨੂੰ ਵੀ ਬਾਟਾ ਦਿਓ, ਅਸੀਂ ਵੀ ਲੋਹੇ ਦੇ ਵਿੱਚ ਖਾਇਆ ਕਰਾਂਗੇ, ਸਾਨੂੰ ਵੀ ਲੋਹੇ ਦੇ ਬਰਤਨ ਦਵਾਓ, ਅਸੀਂ ਵੀ ਲੋਹੇ ਦੇ ਬਰਤਨਾਂ ਦੇ ਵਿੱਚ ਛਕਿਆ ਕਰਾਂਗੇ। ਪਰ ਸਤਿਗੁਰੂ ਪਿਆਰੇ ਦੇ ਭੈ ਅੰਦਰ ਦੁੱਖ ਉਸ ਸਮੇਂ ਆਉਂਦਾ ਹੈ ਜਦੋਂ ਸਾਡੇ ਆਪਣੇ ਹੀ ਸਾਡੇ ਵਿਰੋਧ ਵਿੱਚ ਜਾ ਕੇ ਖੜ੍ਹਦੇ ਨੇ, ਜਦੋਂ ਸਾਡੇ ਆਪਣੇ ਹੀ ਸਟੀਲ ਦੇ ਥਾਲਾਂ ਨੂੰ ਜਾ ਕੇ ਪੈਂਦੇ ਨੇ ਭੱਜ ਭੱਜ ਕੇ। ਬਾਟੇ ਪਏ ਹੁੰਦੇ ਨੇ, ਬਾਟਿਆਂ ਨੂੰ ਛੱਡ ਕੇ ਸਟੀਲ ਦੇ ਬਰਤਨਾਂ ਨੂੰ ਭੱਜਣਗੇ। ਤਾਂ ਸਤਿਗੁਰੂ ਪਿਆਰੇ ਦੇ ਭੈ ਅੰਦਰ ਅਸੀਂ ਰਹਿਤ ਨੂੰ ਪਰਪੱਕ ਹੋਣਾ, ਰਹਿਤ ਨੂੰ ਦ੍ਰਿੜਾਉਣਾ ਹੈ। ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਇਸ ਗੱਲ ਨੂੰ ਸਮਝੋ ਪਿਆਰ ਦੇ ਨਾਲ ਸਾਰੇ ਗੁਰਸਿੱਖ ਪਿਆਰੇ। ਆਪਾਂ ਹੁਣ ਇੱਕ ਗੱਲ ਸਮਝ ਲਈ, ਅੱਗੇ ਤੁਰੀਏ। ਅੱਗੇ ਪਿਆਰੇ ਜੀਓ ਵੀ ਅਸੀਂ ਕੜਾ ਸਰਬ ਲੋਹ ਦਾ ਪਾਉਂਦੇ ਹਾਂ, ਸਾਡੇ ਕੋਲੇ ਕਿਰਪਾਨ ਵੀ ਸਰਬ ਲੋਹ ਦੀ ਆ, ਇਹ ਵੀ ਸਰਬ ਲੋਹ ਦੀ ਆ। ਤਾਂ ਹੁਣ ਕਿਰਪਾਨ ਤੇ ਕੜਾ ਸਰਬ ਲੋਹ ਦਾ ਹੈ। ਇੱਥੋਂ ਵੀ ਸਾਨੂੰ ਧਿਆਨ ਦੇਣਾ ਚਾਹੀਦਾ ਵੀ ਲੋਹੇ ਦੇ ਸ਼ਸਤਰਾਂ ਦੀ ਜੇ ਮਹਾਨਤਾ ਹੈ ਤਾਂ ਲੋਹੇ ਦੇ ਬਰਤਨਾਂ ਦੀ ਵੀ ਓਨੀ ਮਹਾਨਤਾ ਹੀ ਹੈ। ਜੇ ਤੁਹਾਡਾ ਕੜਾ ਸਟੀਲ ਦਾ ਪ੍ਰਵਾਨ ਨਹੀਂ ਹੈ ਤਾਂ ਤੁਹਾਡਾ ਪਤੀਲਾ ਸਟੀਲ ਦਾ ਕਿਵੇਂ ਪ੍ਰਵਾਨ ਚੜ੍ਹੂਗਾ? ਲਿਖ ਲਓ ਸਾਰੇ ਗੁਰਸਿੱਖ ਪਿਆਰੇ, ਇਹ ਬਚਨ ਲਿਖੋ। ਜੇਕਰ ਸਾਡੇ ਹੱਥ ਵਿੱਚ ਪਾਇਆ ਹੋਇਆ ਸਟੀਲ ਦਾ ਕੜਾ ਪ੍ਰਵਾਨਿਤ ਨਹੀਂ ਹੈ, ਮਰਿਆਦਾ ਵਿੱਚ ਨਹੀਂ ਹੈ, ਤਾਂ ਮੇਰੀ ਰਸੋਈ ਵਿੱਚ ਸਟੀਲ ਦਾ ਪਤੀਲਾ ਕਿਵੇਂ ਪ੍ਰਵਾਨ ਹੋ ਸਕਦਾ ਹੈ? ਬਸ ਆਹ ਵਚਨ ਲਿਖੋ। ਜੇਕਰ ਮੇਰੇ ਹੱਥ ਵਿੱਚ ਪਾਇਆ ਹੋਇਆ ਕੜਾ ਸਟੀਲ ਦਾ ਪ੍ਰਵਾਨ ਨਹੀਂ ਹੋ ਸਕਦਾ ਤਾਂ ਮੇਰੀ ਰਸੋਈ ਵਿੱਚ ਸਟੀਲ ਦਾ ਪਤੀਲਾ ਕਿਵੇਂ ਪ੍ਰਵਾਨ ਹੋ ਸਕਦਾ ਹੈ? ਪ੍ਰਸ਼ਨਵਾਚਕ ਚਿੰਨ੍ਹ ਲਾ ਲਿਓ ਪਿੱਛੇ। ਇਹ ਪ੍ਰਸ਼ਨਵਾਚਕ ਚਿੰਨ੍ਹ ਹੈ ਵੀ ਜੇਕਰ ਕੜਾ ਤੇਰਾ ਸਟੀਲ ਦਾ ਨਹੀਂ ਪ੍ਰਵਾਨ ਤਾਂ ਤੇਰਾ ਪਤੀਲਾ ਕਿਵੇਂ ਪ੍ਰਵਾਨ ਹੋਊਗਾ? ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਜਦੋਂ ਅਸੀਂ ਖਾਣਾ ਬਣਾਉਣ ਤੇ ਛਕਾਉਣ ਦੀ ਗੱਲ ਕਰਦੇ ਹਾਂ ਤਾਂ ਇਹ ਦੋਨਾਂ ਥਾਵਾਂ ਦੇ ਉੱਪਰ ਖਾਣਾ ਬਣਾਉਣਾ ਵੀ ਸਰਬ ਲੋਹ ਦੇ ਵਿੱਚ ਆ ਤੇ ਖਾਣਾ ਛਕਣਾ ਵੀ ਸਰਬ ਲੋਹ ਦੇ ਵਿੱਚ ਆ। ਤਾਂ ਹੁਣ ਵਿਚਕਾਰ ਆ ਗਈ ਸੰਭਾਲਣ ਦੀ ਗੱਲ।
ਬਣਾਇਆ ਵੀ ਸਰਬ ਲੋਹ ਦੇ ਵਿੱਚ ਆ। ਸਰਬ ਲੋਹ, ਸਰਬ ਲੋਹ ਕਿਉਂ ਕਿਹਾ ਜਾਂਦਾ? ਲੋਹਾ ਵੀ ਕਹਿ ਸਕਦੇ ਸੀ ਸਤਿਗੁਰੂ ਪਿਆਰੇ ਜੀ, ਇਕੱਲਾ ਲੋਹਾ ਵੀ ਕਹਿ ਸਕਦੇ ਸੀ, ਲੋਹਾ ਨਹੀਂ, ਉਹਨੂੰ ਸਰਬ ਲੋਹ ਕਿਹਾ। ਸਰਬ ਲੋਹ ਇਸ ਕਰਕੇ ਹੈ ਵੀ ਹੋਰ ਜਿਹੜੀਆਂ ਸਹਾਇਕ ਵਸਤੂਆਂ ਨੇ ਉਹ ਵੀ ਤੁਹਾਡੇ ਸਰਬ ਲੋਹ ਦੀ, ਭਾਵ ਕੜਛੀ ਆ ਜਿਹੜੀ, ਕੜਛੀ ਵੀ ਤੇਰੀ ਸਰਬ ਲੋਹ ਦੀ ਹੋਵੇ, ਖੁਰਚਣਾ ਵੀ ਤੇਰਾ ਸਰਬ ਲੋਹ ਦਾ ਹੋਵੇ। ਜਿਹੜੇ ਜਿਹੜੇ ਬਰਤਨ ਦੇ ਵਿੱਚ ਚੀਜ਼ ਪਕਾਈ ਜਾਣੀ ਆ, ਬਣਾਈ ਜਾਣੀ ਹੈ, ਉਹ ਸਰਬ ਲੋਹ ਧਾਤ ਦੀ ਹੋਣੀ ਚਾਹੀਦੀ ਹੈ। ਬਣਾ ਕੇ ਸੰਭਾਲਣ ਦੇ ਲਈ, ਹੁਣ ਬਣਾ ਲਿਆ ਆਪਾਂ, ਹੁਣ ਸੰਭਾਲ ਕੇ ਰੱਖਣਾ ਆਪਾਂ, ਕੁਝ ਸਮੇਂ ਦੇ ਲਈ ਖਾਣਾ ਰੱਖਣਾ, ਉਹਨੂੰ ਸਰਬ ਲੋਹ ਦੇ ਵਿੱਚ ਨਹੀਂ ਰੱਖਣਾ। ਸਰਬ ਲੋਹ ਦੇ ਵਿੱਚ ਸਿਰਫ ਬਣਾਉਣਾ ਹੈ। ਬਣਾ ਕੇ ਉਸ ਨੂੰ ਆਪਾਂ ਮਿੱਟੀ ਦੇ ਭਾਂਡੇ ਮਿਲ ਜਾਂਦੇ ਨੇ ਆਪਾਂ ਨੂੰ, ਜਿਹੜੇ ਗੁਰਸਿੱਖ ਪਿਆਰੇ ਮਿੱਟੀ ਦੇ ਭਾਂਡੇ ਬਣਦੇ ਨੇ, ਬਣਾ ਸਕਦੇ ਨੇ, ਆਪ ਬਣਾ ਸਕਦੇ ਨੇ ਜਾਂ ਘੁਮਿਆਰ ਤੋਂ ਬਣਵਾ ਸਕਦੇ ਹੋ ਤੁਸੀਂ। ਮਿੱਟੀ ਦੇ ਭਾਂਡੇ ਬਣਵਾ ਸਕਦੇ ਹੋ, ਮਿੱਟੀ ਦੇ ਭਾਂਡੇ ਵਰਤ ਸਕਦੇ ਹੋ। ਮਿੱਟੀ ਦੇ ਭਾਂਡੇ ਨੂੰ ਆਪਾਂ ਉਹਦੇ ਵਿੱਚ ਕੱਢਣ ਦੇ ਲਈ ਵਰਤ ਸਕਦੇ ਹਾਂ। ਜਾਂ ਕੱਚ ਦੇ ਭਾਂਡੇ, ਮਿੱਟੀ ਵੀ ਕੁਦਰਤੀ ਹੈ, ਕੱਚ ਵੀ ਕੁਦਰਤੀ ਹੈ। ਤਾਂ ਕੱਚ ਦਾ ਜਿਹੜਾ ਭਾਂਡਾ ਹੈ ਉਹ ਘੁਲਦਾ ਨਹੀਂ ਹੈ, ਘੁਲਣਸ਼ੀਲ ਨਹੀਂ ਹੁੰਦਾ। ਤਾਂ ਜਿਸ ਕਰਕੇ ਕੱਚ ਦੇ ਭਾਂਡੇ ਦੇ ਵਿੱਚ ਆਪਾਂ ਬਰਤਨ ਜਿਹੜਾ ਹੈ ਸਰਬ ਲੋਹ ਦੇ ਵਿੱਚ ਤਿਆਰ ਕੀਤਾ, ਉਸ ਨੂੰ ਕੱਚ ਦੇ ਬਰਤਨ ਦੇ ਵਿੱਚ ਆਪਾਂ ਕੱਢ ਸਕਦੇ ਹਾਂ, ਕੱਢ ਕੇ ਸੰਭਾਲ ਕੇ ਰੱਖ ਸਕਦੇ ਹਾਂ। ਹੁਣ ਗੱਲ ਆ ਗਈ ਵੀ ਆਪਾਂ ਇੱਕ ਥਾਂ ਤੋਂ ਦੂਜੀ ਥਾਂ ਤੇ ਭੋਜਨ ਲੈ ਕੇ ਜਾਣਾ। ਇੱਕ ਜਗ੍ਹਾ ਤੋਂ ਆਪਾਂ ਬਣਾ ਲਿਆ ਸਰਬ ਲੋਹ ਦੇ ਵਿੱਚ, ਆਪਾਂ ਸੰਭਾਲ ਲਿਆ ਕੱਚ ਦੇ ਵਿੱਚ, ਮਿੱਟੀ ਦੇ ਭਾਂਡੇ ਦੇ ਵਿੱਚ, ਹਨਾ। ਹੁਣ ਆਪਾਂ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਣਾ। ਇਹ ਬਿਲਕੁਲ ਇਸ ਤਰ੍ਹਾਂ ਹੈ ਜਿਵੇਂ ਇੱਕ ਬੱਚਾ, ਇਹ ਇੱਕ ਉਦਾਹਰਨ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਇੱਕ ਬੱਚਾ ਰਹਿੰਦਾ ਆਪਣੇ ਬਾਪ ਦੇ ਘਰ ਹੈ, ਮਾਂ ਬਾਪ ਦੇ ਕੋਲ ਰਹਿੰਦਾ ਹੈ, ਮਾਂ ਬਾਪ ਦੇ ਕੋਲ ਰਹਿੰਦਾ ਹੈ, ਮਾਂ ਬਾਪ ਦੇ ਨਾਲ ਸੌਂਦਾ ਹੈ। ਤੇ ਕਦੇ ਉਸ ਬੱਚੇ ਨੂੰ ਹੁਣ ਬਾਜ਼ਾਰ ਜਾਣ ਦੀ ਲੋੜ ਪੈ ਗਈ, ਉਹ ਬੱਚੇ ਨੇ ਬਾਹਰ ਜਾਣਾ, ਬਾਜ਼ਾਰ ਜਾਣਾ, ਤਾਂ ਉਹ ਬਾਜ਼ਾਰ ਜਾਣ ਵਾਸਤੇ ਆਪਣੇ ਚਾਚੇ ਨਾਲ, ਤਾਏ ਨਾਲ, ਕਿਸੇ ਗੁਆਂਢੀ ਦੇ ਨਾਲ, ਮਾਤਾ ਪਿਤਾ ਨੇ, ਇਹ ਅਮਰੀਕ ਸਿੰਘ ਜੀ, ਆਪ ਜੀ ਮਿਊਟ ਕਰ ਲਓ ਕਿਰਪਾ ਕਰਕੇ। ਸਰਬੱਤ ਗੁਰੂ ਕੇ ਲਾਲ ਗੁਰਸਿੱਖ ਪਿਆਰੇ, ਆਪਣੇ ਆਪ ਨੂੰ ਕਿਰਪਾ ਕਰਕੇ ਖਾਮੋਸ਼ ਰੱਖੋ। ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਸੀ ਵੀ ਜੇ ਤੁਹਾਡੇ ਮਨ ਦਾ ਕੋਈ ਵਲਵਲਾ ਹੈ, ਤੁਸੀਂ ਕੋਈ ਗੱਲ ਕਹਿਣੀ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਉਹਨੂੰ ਲਿਖ ਲਓ। ਤੁਹਾਨੂੰ ਸਮਾਂ ਦੇਵਾਂਗੇ, ਹਰ ਇੱਕ ਗੁਰਸਿੱਖ ਪਿਆਰੇ ਨੂੰ ਸਮਾਂ ਦੇਵਾਂਗੇ, ਉਹ ਗੁਰਸਿੱਖ ਪਿਆਰਾ ਆਪਣੀ ਗੱਲ ਰੱਖ ਸਕੇਗਾ, ਪਰ ਸਮੇਂ ਤੇ ਰੱਖਣੀ ਹੈ। ਜਦੋਂ ਤੁਹਾਨੂੰ ਕਿਹਾ ਜਾਵੇਗਾ ਉਦੋਂ ਤੁਸੀਂ ਆਪਣੀ ਗੱਲ ਨੂੰ ਰੱਖਿਓ। ਤਾਂ ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਅਸੀਂ ਗੱਲ ਸਮਝ ਰਹੇ ਸੀ ਵੀ ਬੱਚਾ ਅਸੀਂ ਉਹਦੇ ਚਾਚੇ ਨਾਲ ਭੇਜਤਾ, ਉਹਦੇ ਤਾਏ ਨਾਲ ਭੇਜ ਦਿੱਤਾ, ਪਿਓ ਤੋਂ ਬਿਨਾਂ, ਮਾਂ ਤੋਂ ਬਿਨਾਂ ਕਿਸੇ ਹੋਰ ਨਾਲ। ਹੁਣ ਆਪਾਂ ਸਮਝ ਰਹੇ ਵੀ ਮਾਂ ਬਾਪ ਆ ਜਿਹੜਾ ਉਹ ਸਾਡਾ ਸਰਬ ਲੋਹ ਹੈ, ਜਿੱਥੋਂ ਸਾਡਾ ਜਨਮ ਹੋਇਆ, ਜਨਮੇ ਆ ਜਿੱਥੋਂ ਅਸੀਂ, ਉਹ ਸਾਡਾ ਸਰਬ ਲੋਹ ਆ, ਜਨਮ ਸਾਡਾ ਸਰਬ ਲੋਹ ਹੈ। ਤੇ ਹੁਣ ਅਸੀਂ ਇੱਕ ਥਾਂ ਤੋਂ ਦੂਜੀ ਥਾਂ ਤੇ, ਜਿਵੇਂ ਬੱਚਾ ਆਪਣੇ ਚਾਚੇ ਨਾਲ ਬਾਜ਼ਾਰ ਦੇ ਵਿੱਚ ਜਾ ਸਕਦਾ, ਆਪਾਂ ਉਹਨੂੰ ਆਗਿਆ ਦੇ ਸਕਦਾ ਵੀ ਠੀਕ ਆ ਪੁੱਤ ਤੂੰ ਜਾ ਆ। ਇਸੇ ਤਰ੍ਹਾਂ ਸਰਬ ਲੋਹ ਤੋਂ ਜਦੋਂ ਆਪਾਂ ਬਣਾ ਕੇ ਤਾਂ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਣਾ, ਤਾਂ ਉਸ ਨੂੰ ਆਪਾਂ ਕਿਸੇ ਸਟੀਲ ਦੇ ਬਰਤਨ ਦੇ ਵਿੱਚ, ਕਿਸੇ ਹੋਰ ਧਾਤ ਦੇ ਬਰਤਨ ਦੇ ਵਿੱਚ ਆਪਾਂ ਲੈ ਕੇ ਜਾ ਸਕਦੇ ਹਾਂ। ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਣ ਵਾਸਤੇ ਆਪਾਂ ਕਿਸੇ ਹੋਰ ਧਾਤ ਦੀ ਵਰਤੋਂ ਕਰ ਸਕਦੇ ਹਾਂ। ਇਸ ਕਰਕੇ ਇਹ ਗੱਲ ਆ ਜਿਹੜੀ, ਇਸ ਤੇ ਸਾਰੇ ਗੁਰਸਿੱਖ ਪਿਆਰਿਆਂ ਨੇ ਆਪਣਾ ਜਿਹੜਾ ਵਿਚਾਰ ਹੈ ਉਹ ਰੱਖਣਾ ਹੈ। ਤੇ ਸਤਿਗੁਰੂ ਪਿਆਰੇ ਜੀ ਦੇ ਭੈ ਅੰਦਰ ਤੁਸੀਂ ਕੁਝ ਪੁੱਛਣਾ ਹੈ ਤਾਂ ਤੁਸੀਂ ਆਪਣਾ ਸਵਾਲ ਆ ਜਿਹੜਾ ਉਹ ਵੀ ਲਿਖ ਲਓ। ਕੁਛ ਹੋਰ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ 100 ਹੱਥ ਰੱਸਾ ਸਿਰੇ ਤੇ ਗੰਢ। ਸਰਬ ਲੋਹ ਵਿਵੇਕ ਦੀ ਰਹਿਤ ਤੋਂ ਬਿਨਾਂ ਵਿਵੇਕ ਹੋ ਨਹੀਂ ਸਕਦਾ। ਬਹੁਤ ਸਾਰੇ ਗੁਰਸਿੱਖ ਕਹਿੰਦੇ ਆ ਜੀ ਅਸੀਂ ਵਿਵੇਕੀ ਹਾਂ, ਅਸੀਂ ਬਾਜ਼ਾਰ ਦਾ ਨਹੀਂ ਖਾਂਦੇ। ਪਰ ਜਦੋਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਵੀ ਸਰਬ ਲੋਹ, ਕਹਿੰਦੇ ਵੀ ਸਰਬ ਲੋਹ ਦੀ ਰਹਿਤ ਨਹੀਂ ਅਸੀਂ ਰੱਖਦੇ। ਤਾਂ ਇੱਕ ਗੱਲ ਤਾਂ ਸਰਬੱਤ ਗੁਰੂ ਕੇ ਲਾਲ ਗੁਰਸਿੱਖ ਪਿਆਰੇ ਇਸ ਗੱਲ ਨੂੰ ਸਪਸ਼ਟ ਤੌਰ ਤੇ ਲਿਖ ਲਓ ਵੀ ਸਰਬ ਲੋਹ ਤੋਂ ਬਿਨਾਂ ਹੋਰ ਕੋਈ ਵਿਵੇਕ ਹੋ ਹੀ ਨਹੀਂ ਸਕਦਾ, ਹੁੰਦਾ ਹੀ ਨਹੀਂ। ਵਿਵੇਕ ਸਰਬ ਲੋਹ ਹੀ ਹੁੰਦਾ ਹੈ, ਸਰਬ ਲੋਹ ਨਾਲ ਜੁੜਿਆ ਹੋਇਆ ਹੈ ਵਿਵੇਕ ਦੇ। ਵਿਵੇਕ ਦਾ ਅਰਥ ਹੁੰਦਾ ਹੈ ਵੀ ਉਹ ਮੱਤ ਬੁੱਧ ਜਿਹੜੀ ਸਤਿਗੁਰੂ ਪਿਆਰੇ ਜੀ ਨੇ ਸਾਨੂੰ ਬਖਸ਼ਿਸ਼ ਕਰਕੇ ਦਿੱਤੀ, ਜਿਹੜੀ ਮੱਤ ਬੁੱਧ ਇਸ ਗੱਲ ਦਾ ਫੈਸਲਾ ਕਰਦੀ ਹੈ ਵੀ ਸਾਡੇ ਛਕਣਯੋਗ ਕੀ ਹੈ, ਕੀ ਛਕਣਯੋਗ ਸਾਡੇ ਨਹੀਂ ਹੈ। ਇਹ ਬੁੱਧੀ ਜਿਹੜੀ ਇਸ ਗੱਲ ਦਾ ਫੈਸਲਾ ਕਰਦੀ ਹੈ, ਉਸ ਨੂੰ ਵਿਵੇਕ ਬੁੱਧ ਕਿਹਾ ਜਾਂਦਾ ਹੈ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਜਿਹੜੀ ਵਿਵੇਕ ਬੁੱਧੀ ਹੈ, ਇਹ ਫਿਰ ਅੱਗੇ ਇਹਦੇ ਜਿਹੜੇ ਪੱਧਰ ਨੇ ਇਹਦੇ, ਜਿਵੇਂ ਸਭ ਤੋਂ ਪਹਿਲਾ ਪੱਧਰ ਇਹਦਾ ਅੱਖਾਂ ਦਾ ਵਿਵੇਕ ਹੁੰਦਾ ਹੈ। ਅੱਖਾਂ ਦਾ ਵਿਵੇਕ ਵੀ ਅੱਖਾਂ ਨੂੰ ਪਤਾ ਲੱਗ ਗਿਆ ਕਿਹੜੀ ਚੀਜ਼ ਮਾੜੀ ਹੈ, ਕਿਹੜੀ ਚੀਜ਼ ਚੰਗੀ ਹੈ। ਮਾੜੀ ਨਹੀਂ ਦੇਖਣੀ, ਚੰਗੀ ਦੇਖਣੀ ਹੈ। ਇਸੇ ਤਰ੍ਹਾਂ ਸਾਡੇ ਬੋਲਣ ਦਾ ਵਿਵੇਕ, ਦੂਸਰਾ ਵਿਵੇਕ ਆ ਜਿਹੜਾ ਉਹ ਸਾਡੇ ਬੋਲਾਂ ਦਾ ਵਿਵੇਕ ਹੈ। ਗੁਰੂ ਜੀ ਤੋਂ ਸਾਨੂੰ ਇਸ ਗੱਲ ਦੀ ਸਮਝ ਆ ਗਈ ਵੀ ਗੁਰੂ ਦੇ ਸਿੱਖ ਨੇ ਕੀ ਬੋਲਣਾ ਹੈ। ਮੋਹ ਕੇ ਬੋਲਣ ਬੋਲੀਏ, ਜਿਤ ਸੁਣ ਧਰੇ ਪਿਆਰ। ਬਸ ਇੰਨਾ ਇੰਨਾ ਪਿਆਰ ਪਿਆਰ ਨਾਲ ਬੋਲਣਾ ਹੈ ਤੇ ਜਿਹਨੂੰ ਸੁਣਨ ਵਾਲਾ ਸਾਡੇ ਨਾਲ ਪਿਆਰ ਕਰੇ।
ਤੁਹਾਡੇ ਜਿਹੜੇ ਬੋਲ ਨੇ ਉਹ ਕੁਰਖਤ ਨਹੀਂ ਹੋਣੇ ਚਾਹੀਦੇ। ਤੁਹਾਡੇ ਗੁਰਸਿੱਖ ਦੇ ਬੋਲਾਂ ਦੇ ਵਿੱਚ ਆਪਾਂ ਕਹਿ ਲਈਏ ਵੀ ਨਫ਼ਰਤ ਨਾ ਹੋਵੇ, ਘਿਰਣਾ ਨਾ ਹੋਵੇ, ਉਹਦੇ ਬੋਲਣ ਦੇ ਵਿੱਚ ਪਿਆਰ ਹੋਵੇ। ਤਾਂ ਇਹ ਹੈ ਸਾਡਾ ਬੋਲਣ ਦਾ ਵਿਵੇਕ। ਗੁਰਸਿੱਖ ਕਦੇ ਆਪਣੇ ਮੁਖ ਤੋਂ ਗਾਲ ਨਹੀਂ ਕੱਢਦਾ। ਇੱਕ ਫਿੱਕਾ ਨਾ ਗਲਾਏ, ਫਿੱਕਾ ਵਚਨ ਕਦੇ ਗਲਦਾ ਨਹੀਂ, ਸਾਡੇ ਸਤਿਗੁਰੂ ਜੀ ਨੇ ਸਾਨੂੰ ਦੱਸ ਦਿੱਤਾ। ਗੁਰਸਿੱਖ ਕਦੇ ਫਿੱਕਾ ਨਹੀਂ ਬੋਲਦਾ, ਫਿੱਕਾ ਨਹੀਂ ਬੋਲਦਾ। ਗੁਰਸਿੱਖ ਕਦੇ ਝੂਠ ਨਹੀਂ ਬੋਲਦਾ। ਜੇ ਤਉ ਪਿਰੀਆਂ ਦੀ ਸਿੱਕ ਹਿਆਉ ਨਾ ਠਾਏ ਕਹੀਂ ਦਾ, ਮਾਣਕ ਸਭ ਅਮੋਲ ਵੇ। ਤਾਂ ਸਤਿਗੁਰੂ ਪਿਆਰੇ ਦੇ ਭੈ ਅੰਦਰ ਅੱਖਾਂ ਦਾ ਵਿਵੇਕ, ਬੋਲਣ ਦਾ ਵਿਵੇਕ, ਕੰਨਾਂ ਦਾ ਵਿਵੇਕ। ਮੇਰੇ ਮੋਹਨ ਸ਼ਰਵਣ ਇਹ ਨਾ ਸੁਣਾਏ, ਸਾਕਤ ਨਾਦ ਗੀਤ ਧੁਨ ਗਾਵਤ ਬੋਲਤ ਬੋਲ ਅਜਾਏ। ਇੱਥੇ ਇੱਕ ਗੁਰਸਿੱਖ ਪਿਆਰਾ ਪਰਸੋਂ ਫੁੱਟਬਾਲ ਦਾ ਮੈਚ ਖੇਡਣ ਵਾਸਤੇ ਕੈਨੇਡਾ ਦੀ ਟੀਮ ਦੇ ਵਿੱਚ 11 ਮੈਂਬਰਾਂ ਦੀ, ਉੱਥੋਂ 11 ਕਾਲੇ ਗੋਰੇ ਇਕੱਠੇ ਹੋ ਕੇ ਸਾਰੇ 11 ਮਤਲਬ ਜਿਹੜੇ ਖਿਡਾਰੀ ਸੀ ਉਹ ਆਏ ਪੰਜਾਬ ਦੀ ਧਰਤੀ ਤੇ। ਉਹਨਾਂ ਦੇ ਵਿੱਚ ਇੱਕ ਗੁਰੂ ਕਾ ਲਾਲ ਆਇਆ, ਤੇਜਿੰਦਰ ਸਿੰਘ ਉਸ ਗੁਰਸਿੱਖ ਪਿਆਰੇ ਦਾ ਨਾਮ ਹੈ ਨਾ। ਚਲੋ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਅਸੀਂ ਉਹਨਾਂ ਦੇ ਛਕਣ ਵਾਸਤੇ ਭੋਜਨ ਲੈ ਕੇ ਗਏ। ਤੇ ਉਸ ਤੋਂ ਬਾਅਦ ਉਹ ਟੀਮ ਨੇ ਖਰਚ ਕੀਤਾ ਸੀ, ਉਹਨਾਂ ਦੇ ਕਪਤਾਨ ਨੇ ਸਾਰਾ, ਉਹ ਟੀਮ ਦੇ ਨਾਲ ਆਇਆ ਸੀ ਤੇ ਉਹ ਕਪਤਾਨ ਕਹਿੰਦਾ ਵੀ ਤੈਨੂੰ ਸਾਡੇ ਕੋਲ ਹੀ ਰਹਿਣਾ ਪਊਗਾ। ਹੁਣ ਉਹਨਾਂ ਨੇ ਕੱਪ ਜਿੱਤ ਲਿਆ, ਖਿਡਾਰੀ ਚੰਗੇ ਸੀ ਖੇਡਣ ਵਾਲੇ ਸਾਰੇ, ਉਹਨਾਂ ਨੇ ਕੱਪ ਜਿੱਤ ਲਿਆ ਤੇ ਉਹ ਜੇਤੂ ਹੋ ਗਏ। ਤਾਂ ਉਹ ਲਾ ਕੇ ਡੀਜੇ ਉੱਥੇ ਭੰਗੜੇ ਪਾਉਣ ਲੱਗ ਗਏ, ਉੱਥੇ ਨੱਚਣ ਗਾਉਣ ਲੱਗ ਗਏ। ਤੇ ਅਸੀਂ ਉਹ ਗੁਰਸਿੱਖ ਪਿਆਰੇ ਨੂੰ, ਪੁੱਤਰ ਨੂੰ ਅਸੀਂ ਕਿਹਾ, ਪੁੱਤਰ ਜੀ ਵੀ ਤੁਸੀਂ ਸਾਡੇ ਕੋਲ ਆ ਜਾਓ। ਤਾਂ ਉਹਨਾਂ ਨੇ ਆਪਣੀ ਮਜਬੂਰੀ ਜ਼ਾਹਰ ਕੀਤੀ ਵੀ ਵੀਰ ਜੀ ਵੀ ਇਹ ਜਿਹੜਾ ਸਾਡਾ ਕਪਤਾਨ ਆ, ਇਹਨੇ ਸਾਡੇ ਤੇ ਖਰਚਾ ਕੀਤਾ, ਇਹਨੇ ਕਿਹਾ ਗਾ ਵੀ ਤੂੰ ਇਹ ਸਾਡੇ ਕੋਲ ਹੀ ਰਹਿਣਾ, ਵੀ ਤੂੰ ਹੋਰ ਨਹੀਂ ਕਿਤੇ ਜਾ ਕੇ ਰਹਿਣਾ। ਇਹ 7 ਦਿਨ ਦੇ ਲਈ ਉਹ ਆਏ ਸੀਗੇ ਹਨ। ਚਲੋ ਮੈਂ ਕਿਹਾ ਕੋਈ ਗੱਲ ਨਹੀਂ ਪੁੱਤਰ, ਤੁਸੀਂ ਇੱਥੇ ਰੁਕੋ ਵੀ ਅਸੀਂ ਆਉਂਦੇ ਹਾਂ। ਚਲੋ ਅਸੀਂ ਸਤਿਗੁਰੂ ਪਿਆਰੇ ਅੱਗੇ ਅਰਦਾਸ ਕਰਕੇ ਘਰੋਂ ਰਹਿਰਾਸ ਸਾਹਿਬ ਦਾ ਪਾਠ ਕਰਕੇ, ਸ਼ਾਮ ਦਾ ਸਮਾਂ ਸੀ ਤੇ ਅਸੀਂ ਗਏ। ਜਿਸ ਸਮੇਂ ਅਸੀਂ ਉੱਥੇ ਪਹੁੰਚੇ ਤੇ ਉਹ ਉੱਚੀ ਉੱਚੀ ਉਹਨਾਂ ਨੇ ਉਹ ਡੀਜੇ ਲਾਏ ਹੋਏ ਤੇ ਗਾਣੇ ਲਾਏ ਹੋਏ ਤੇ ਉਹ ਬਾਂਦਰ ਟਪੂਸੀਆਂ ਸਾਰੇ ਲਾਈ ਜਾਣ ਹਨਾ। ਚਲੋ ਅਸੀਂ ਜਦੋਂ ਉੱਥੇ ਪਹੁੰਚੇ ਤੇ ਉਹ ਗੁਰਸਿੱਖ ਪਿਆਰੇ ਨੂੰ ਅਸੀਂ ਬੁਲਾਇਆ ਤੇ ਉਹ ਬਾਹਰ ਆਇਆ ਤੇ ਅਸੀਂ ਉਹਨੂੰ ਕਿਹਾ ਵੀ ਪਿਆਰੇ ਜੀ, ਤੁਸੀਂ ਸਾਡੇ ਨਾਲ ਚੱਲੋ।
ਉਹ ਕਹਿੰਦਾ, ਵੀਰ ਜੀ, ਵੀ ਮੈਂ ਉਹਨੂੰ ਕਪਤਾਨ ਨੂੰ ਦੱਸ ਆਵਾਂ। ਦੇਖੋ, ਕਿੱਥੇ ਉਹਦਾ ਕਪਤਾਨ ਕਹਿ ਰਿਹਾ ਸੀਗਾ ਵੀ ਅਸੀਂ ਤੈਨੂੰ ਜਾਣ ਨਹੀਂ ਦੇਣਾ, ਤੂੰ ਇੱਥੇ ਰਹਿਣਾ ਹੈ। ਪਰ ਜਦੋਂ ਅਸੀਂ ਗਏ, ਉਹਦੇ ਕਪਤਾਨ ਨੇ ਕੋਈ ਹੁੱਜਤ ਨਹੀਂ ਕੀਤੀ। ਉਹ ਮਤਲਬ ਆਪਣਾ ਅਟੈਚੀ ਚੱਕ ਲਿਆ, ਮਤਲਬ ਜਦੋਂ ਅੰਦਰੋਂ ਆ ਰਿਹਾ ਤਾਂ ਆਪਣੇ ਸਾਰਾ ਸਮਾਨ ਲੈ ਕੇ ਸਾਡੇ ਨਾਲ ਗੱਡੀ ਦੇ ਵਿੱਚ ਆ ਗਿਆ, ਸਾਡੇ ਕੋਲੇ ਆ ਕੇ ਬੈਠ ਗਿਆ ਨਾ। ਉਹ ਗੁਰਸਿੱਖ ਪਿਆਰੇ ਦੀ ਸ਼ਬਦਾਵਲੀ ਸੀ। ਉਹ ਕਹਿੰਦਾ, ਵੀਰ ਜੀ, ਤੁਸੀਂ ਮੈਨੂੰ ਨਰਕ ਚੋਂ ਕੱਢ ਲਿਆਏ, ਤੁਸੀਂ ਮੈਨੂੰ ਨਰਕ ਚੋਂ ਕੱਢ ਲਿਆਏ। ਮੇਰੇ ਮੋਹਨ ਸ਼ਰਵਣ ਇਹ ਨਾ ਸੁਣਾਏ, ਸਾਕਤ ਨਾਦ ਗੀਤ ਧੁਨ ਗਾਵਤ, ਬੋਲਤ ਬੋਲ ਅਜਾਏ। ਤਾਂ ਸਤਿਗੁਰੂ ਪਿਆਰੇ ਦੇ ਭੈ ਅੰਦਰ ਇਹ ਆਪਾਂ ਸਾਰੀਆਂ ਵੀਡੀਓ ਪਹਿਲਾਂ ਬਣਾ ਚੁੱਕੇ ਹਾਂ ਵਿਵੇਕ ਦੀਆਂ, ਇਸੇ ਕਿਵ ਸਚਿਆਰਾ ਹੋਈਐ ਦੇ ਵਿੱਚ ਹੀ ਤੁਸੀਂ ਉਹ ਵੀਡੀਓ ਵੀ ਸੁਣ ਸਕਦੇ ਹੋ। ਕੱਲੇ ਕੱਲੇ ਵਿਵੇਕ ਦੇ ਉੱਪਰ ਆਪਾਂ ਗੱਲ ਕੀਤੀ ਹੋਈ ਹੈ ਸਾਰੀ। ਤੇ ਅੱਜ ਆਪਾਂ ਜਿਹੜੀ ਹੈ ਉਹ ਸਰਬ ਲੋਹ ਬਿਬੇਕ ਦੀ ਗੱਲ ਕਰ ਰਹੇ ਹਾਂ। ਤਾਂ ਆਸ ਕਰਦਾ ਹਾਂ ਤੁਹਾਡੀ ਪਕੜ ਦੇ ਵਿੱਚ ਗੱਲ ਆ ਗਈ ਹੋਵੇਗੀ। ਤਾਂ ਹੁਣ ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ। ਸਾਰੇ ਗੁਰੂ ਕੇ ਲਾਲ ਗੁਰਸਿੱਖ ਪਿਆਰੇ ਜਿਹੜੇ ਆਪਣੀ ਕੋਈ ਗੱਲ ਵਲਵਲਾ ਮਨ ਦਾ ਭਾਵ ਰੱਖਣਾ ਚਾਹੁੰਦੇ ਆ, ਉਹ ਕਿਰਪਾ ਕਰਕੇ ਆਪਣੀ ਗੱਲ ਰੱਖ ਲਓ ਜੀ। ਅਨਮਿਊਟ ਕਰਕੇ, ਫਤਿਹ ਬੁਲਾ ਕੇ, ਆਪਣਾ ਨਾਮ ਦੱਸ ਕੇ ਆਪਣੀ ਗੱਲ ਰੱਖੋ।